ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਨਾਲੋਂ ਪਹਿਲਾਂ ਤਾਂ ਦੀਵਾਲੀ ਦੀਆਂ ਮੁਬਾਰਕਾਂ ਜੀ ਸਾਰਿਆਂ ਨੂੰ, ਜੋ ਕਿ ਅੱਜ ਆਪਾਂ ਨੂੰ ਪਤਾ ਕਿ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ ਅਤੇ ਲੋਕ ਬਹੁਤ ਹੀ ਉਤ ਉਤਸ਼ਾਹ ਦੇ ਨਾਲ ਧਾਰਮਿਕ ਸਥਾਨਾਂ ਦੇ ਉੱਤੇ ਮੱਥਾ ਟੇਕ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਆਪਾਂ ਆਏ ਹਾਂ ਜੀ ਬਾਬਾ ਬੀਰਮਦਾਸ ਜੀ ਮਹਾਰਾਜ ਜੀ ਦੇ ਦਰਬਾਰ ਦੇ ਉੱਤੇ ਅਤੇ ਬਾਕੀ ਹੋਰ ਵੀ ਸਥਾਨਾਂ ਦੇ ਤੁਹਾਨੂੰ ਕਰਾਵਾਂਗੇ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ। ਤੁਸੀਂ ਕਰ ਸਕਦੇ ਹੋ ਦਰਸ਼ਨ ਡੇਰਾ ਬਾਬਾ ਆਪੋ ਆਪ ਦੇ, ਜੋ ਕਿ ਸੰਗਤ ਬਹੁਤ ਹੀ ਪ੍ਰੇਮ ਭਾਵਨਾ ਨਾਲ ਦੀਵਾਲੀ ਦੇ ਤਿਉਹਾਰ ਦੇ ਉੱਤੇ ਮੱਥਾ ਟੇਕਣ ਆਉਂਦੀ ਹੈ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਧੰਨ ਧੰਨ ਬਾਬਾ ਮੰਗਲ ਦਾਸ ਜੀ ਦੇ ਦਰਬਾਰ ਦੇ ਉੱਤੇ। ਖੇਤਾਂ ਦੇ ਵਿੱਚ ਜੋ ਕਿ ਬੋਰ ਕਰਿਆ ਵਾ ਹੁੰਦਾ ਖਵਾਜਾ, ਉੱਥੇ ਵੀ ਆਪਾਂ ਮੱਥਾ ਟੇਕਦੇ ਹਾਂ ਜੀ ਦੀਵਾਲੀ ਵਾਲੇ ਦਿਨ, ਅਤੇ ਉਹ ਵੀ ਵੀਰਵਾਰ ਨੂੰ ਚਿਰਾਗ ਲਾ ਕੇ ਜਾਂਦੇ ਹਾਂ ਜੀ ਆਪਾਂ। ਆ ਪਹੁੰਚੇ ਹਾਂ ਮਾਤਾ ਰਾਣੀ ਦੇ ਥਾਨਾਂ ਦੇ ਉੱਤੇ। ਸੰਗਤ ਬਹੁਤ ਹੀ ਪ੍ਰੇਮ ਭਾਵਨਾ ਦੇ ਨਾਲ ਦੀਵਾਲੀ ਵਾਲੇ ਦਿਨ ਮੱਥਾ ਟੇਕ ਰਹੀ ਹੈ ਜੀ ਧਾਰਮਿਕ ਸਥਾਨਾਂ ਦੇ ਉੱਤੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਕੱਲੀ ਕੱਲੀ ਸਥਾਨ ਦੇ ਤੁਹਾਨੂੰ ਕਰਾਵਾਂਗੇ ਦਰਸ਼ਨ। ਇਹ ਥਾਨ ਬਣੇ ਹੋਏ ਨੇ ਜੀ ਮਾਤਾ ਰਾਣੀ ਦੇ। ਲਓ ਜੀ, ਆ ਪਹੁੰਚੇ ਹਾਂ ਬਸੰਤੀ ਮਾਤਾ ਦੇ ਦਰਬਾਰ ਦੇ ਉੱਤੇ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਬਸੰਤੀ ਮਾਤਾ ਦਾ ਮੰਦਿਰ ਬਣਿਆ ਹੋਇਆ ਜੀ, ਦੇਖ ਸਕਦੇ ਹੋ।
ਕਿੱਥੇ ਆ ਤਾਂ ਬੁਝ ਗਿਆ ਤੇਰਾ।
ਲਓ ਜੀ, ਇਹ ਦਰਬਾਰ ਬਣਿਆ ਹੋਇਆ ਹੈ ਪਵਨ ਪੁੱਤਰ ਮਹਾਂਵੀਰ ਹਨੂੰਮਾਨ ਜੀ ਦਾ। ਲਓ ਜੀ, ਆ ਪਹੁੰਚੇ ਹਾਂ ਕਾਲੀ ਮਾਤਾ ਜੀ ਦੇ ਦਰਬਾਰ ਦੇ ਉੱਤੇ। ਹਾਂ ਹਾਂ ਪਹੁੰਚੇ ਹਾਂ ਹੁਣ ਆਪਣੇ ਪਿੰਡ ਦੀ ਮਾੜੀ ਦੇ ਉੱਤੇ। ਕਰ ਸਕਦੇ ਹੋ ਤੁਸੀਂ ਦਰਸ਼ਨ ਵੀਡੀਓ ਦੇ ਵਿੱਚ ਗੁੱਗਾ ਜ਼ਾਹਰ ਪੀਰ ਮਹਾਰਾਜ ਜੀ ਦੇ।
ਕੋਟੀ ਕੋਟੀ ਪ੍ਰਣਾਮ।
ਚਿਰਾਗ ਚੱਲ ਰਹੇ ਨੇ ਜੀ, ਦੇਖ ਸਕਦੇ ਹੋ ਦਰਬਾਰ ਦੇ ਉੱਤੇ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਸਾਰੇ ਦਰਬਾਰਾਂ ਦੇ ਦਰਸ਼ਨ ਕਰਾਵਾਂਗੇ ਜੀ, ਕਿਉਂਕਿ ਇਹ ਜਿਹੜੀ ਦੀਵਾਲੀ ਹੈ ਹਰ ਜਗ੍ਹਾ ਕੋਨੇ-ਕੋਨੇ ਦੇ ਵਿੱਚ ਮਨਾਈ ਜਾਂਦੀ ਹੈ ਜੀ। ਬਹੁਤ ਬੜਾ ਤਿਉਹਾਰ ਮਨਾਇਆ ਜਾਂਦਾ ਜੀ ਦੀਵਾਲੀ ਦਾ। ਆ ਪਹੁੰਚਿਆ ਜੀ ਗੁਰੂ ਘਰ ਦੇ ਵਿੱਚ। ਲਓ ਜੀ, ਆਪਾਂ ਪਹੁੰਚੇ ਹਾਂ ਗਿਆਰ੍ਹਵੀਂ ਵਾਲੇ ਪੀਰ ਦੇ ਉੱਤੇ, ਕਿਉਂਕਿ ਜਿਹੜਾ ਅੱਜ ਇਹ ਤਿਉਹਾਰ ਮਨਾਇਆ ਜਾ ਰਿਹਾ ਜੀ, ਹਰ ਜਗ੍ਹਾ ਦੇ ਉੱਤੇ ਧਾਰਮਿਕ ਸਥਾਨਾਂ ਦੀ ਪੂਜਾ ਕਰੀ ਜਾਂਦੀ ਹੈ ਜੀ। ਬਹੁਤ ਬੜਾ ਤਿਉਹਾਰ ਹੁੰਦਾ ਜੀ ਇਹ ਦੀਵਾਲੀ ਦਾ। ਆਪਾਂ ਆਪਣੇ ਡੇਰੇ ਦੇ ਵਿੱਚ ਆ ਪਹੁੰਚੇ ਹਾਂ ਜੀ, ਡੇਰਾ ਬਾਬਾ ਪਰਮਾਨੰਦ ਜੀ ਮਹਾਰਾਜ ਜੀ। ਇਸ ਡੇਰੇ ਦੀ ਬਹੁਤ ਮਾਨਤਾ ਜੀ। ਸਮਾਧਾਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ ਡੇਰੇ ਦੇ ਵਿੱਚ। ਤੁਹਾਨੂੰ ਬਾਬਾ ਪਰਮਾਨੰਦ ਜੀ ਦੀ ਸਮਾਧ ਵੀ ਦਿਖਾਵਾਂਗੇ ਜੀ।
ਇਹ ਬਾਬਾ ਪਰਮਾਨੰਦ ਜੀ ਦੀ ਸਮਾਧ ਬਣੀ ਹੋਈ ਹੈ ਜੀ। ਸ਼ਿਵ ਸ਼ੰਕਰ ਭੋਲੇਨਾਥ ਜੀ ਦੇ ਮੰਦਿਰ ਦੇ ਵਿੱਚ ਕਰ ਸਕਦੇ ਹੋ ਤੁਸੀਂ ਦਰਸ਼ਨ। ਪੀਰ ਬਾਬਾ ਜੀ ਦੇ ਦਰਬਾਰ ਦੇ ਉੱਤੇ ਆ ਪਹੁੰਚੇ ਹਾਂ ਜੀ। ਇਹ ਵੀ ਗਿਆਰ੍ਹਵੀਂ ਵਾਲਾ ਪੀਰ ਹੈ ਜੀ, ਦੇਖ ਸਕਦੇ ਹੋ। ਇੱਥੇ ਵੀ ਲੋਕੀ ਮੱਥਾ ਟੇਕਦੇ ਨੇ ਆ ਕੇ, ਕਿਉਂਕਿ ਪੀਰਾਂ ਫਕੀਰਾਂ ਦੀ ਬਹੁਤ ਮੰਨਤ ਹੈ ਜੀ। ਜਿਹੜੇ ਦਰਬਾਰ ਬਣੇ ਹੋਏ ਨੇ ਪਿੰਡ ਦੇ ਵਿੱਚ, ਬਸ ਹੁਣ ਆਪਣੇ ਦੋ ਦਰਬਾਰ ਰਹਿ ਗਏ ਨੇ ਜੀ, ਉਹਨਾਂ ਦੇ ਵੀ ਤੁਹਾਨੂੰ ਕਰਾਵਾਂਗੇ ਵੀਡੀਓ ਦੇ ਵਿੱਚ ਦਰਸ਼ਨ। ਲਓ ਜੀ, ਇਹ ਦਰਬਾਰ ਬਣਿਆ ਹੋਇਆ ਲੱਖ ਦਾਤਾ ਲਾਲਾਂ ਵਾਲੇ ਪੀਰ ਜੀ ਦਾ, ਦੇਖ ਸਕਦੇ ਹੋ ਤੁਸੀਂ।
ਹਾਂਜੀ।
ਲਓ ਜੀ, ਇਹ ਖੇੜਾ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਕਰਾਏ ਆ ਜੀ ਧਾਰਮਿਕ ਸਥਾਨਾਂ ਦੇ ਦਰਸ਼ਨ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਕੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇੱਕ ਵਾਰੀ ਫਿਰ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਧੰਨਵਾਦ ਹੈ ਜੀ।